ਹਾਂਜੀ ਬਈ, ਸਾਰੇ ਕਬੂਤਰਬਾਜ਼ ਖਿਡਾਰੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਇੱਧਰ ਮਿੱਤਰੋ ਨੋਟ ਕਰ ਲਿਓ ਕਿ ਸ਼ਾਨਦਾਰ ਕਬੂਤਰ ਟੂਰਨਾਮੈਂਟ ਪਿੰਡ ਕਿਲਿਆਂਵਾਲੀ, ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ, 10 ਮਈ 2026। ਐਨ ਮਿੱਤਰੋ, ਵੱਡਾ ਜਿਹੜਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਸੋ ਐਂਟਰੀ ਫੀਸ ਜਿਹੜੀ ਹੈ ਉਹ 31 ਰੁਪਈਏ ਰੱਖੀ ਗਈ ਹੈ। 1 ਮਾਰਚ ਨੂੰ ਐਂਟਰੀ ਜਿਹੜੀ ਹੈ 10 ਰੁਪਈਏ ਫੜੀ ਜਾਵੇਗੀ। ਸੋ ਸਾਰੇ ਖਿਡਾਰੀ ਵੀਰ ਨੋਟ ਕਰ ਲਿਓ ਕਿ ਪਹਿਲਾ ਇਨਾਮ ਜਿਹੜਾ ਹੋਵੇਗਾ, ਇਹ ਕਹਿੰਦੇ ਵੀ ਸਕੂਟੀ ਪਲੱਸ ਕੱਪ ਦਿੱਤਾ ਜਾਣਾ। ਜਿਹੜਾ ਦੂਸਰਾ ਇਨਾਮ ਹੋਵੇਗਾ, ਉਹ ਫਰਿੱਜ ਪਲੱਸ ਕੱਪ ਦਿੱਤਾ ਜਾਵੇਗਾ। ਤੀਸਰਾ ਇਨਾਮ ਜਿਹੜਾ ਹੋਵੇਗਾ, ਉਹ LCD plus cup ਦਿੱਤਾ ਜਾਣਾ ਹੈ। ਔਰ ਚੌਥਾ ਇਨਾਮ ਜਿਹੜਾ ਹੋਵੇਗਾ, ਉਹ ਕੂਲਰ ਪਲੱਸ ਕੱਪ ਦਿੱਤਾ ਜਾਣਾ ਹੈ। ਐਨ ਕਹਿੰਦੇ ਵੀ ਵੱਡੇ ਮੱਲਾਂ ਨੇ ਬੱਲੇ ਬੱਲੇ ਕਰਵਾਉਣੀ ਹੈ। ਕਿਲਿਆਂਵਾਲੀ ਪਿੰਡ ਜਿਹੜਾ ਹੈ, ਇਹ ਕਹਿੰਦੇ ਵੀ ਡੱਬਵਾਲੀ ਮੰਡੀ ਦੇ ਨਾਲ ਪੈਂਦਾ ਹੈ। ਸੋ ਐਨ ਮਿੱਤਰੋ, 10 ਮਈ 2026 ਵੱਡੀਆਂ ਰੌਣਕਾਂ ਲੱਗਣਗੀਆਂ। ਉਧਰ ਨਾਲ ਹੀ ਕਹਿੰਦੇ ਵੀ ਸਤਿਕਾਰਯੋਗ ਮੱਖਣ ਸੇਮਾ ਔਰ ਕੁਲਵਿੰਦਰ ਸੇਮਾ, ਇਹਨਾਂ ਦਾ ਜਿਹੜਾ ਮਾਣ ਸਨਮਾਨ ਹੈ, ਉਹ ਸ਼ਵਿੰਦਰ ਸਰਾਂ ਵੱਲੋਂ ਮੋਟਰਸਾਈਕਲ ਦੇ ਨਾਲ ਕੀਤਾ ਜਾਵੇਗਾ। ਉਧਰ ਕਹਿੰਦੇ ਵੀ ਸਨੀ ਕਿਲਿਆਂਵਾਲੀ ਵੱਲੋਂ ਜਿਹੜਾ ਕੀਪੇ ਮਲੋਟ ਦਾ ਜਿਹੜਾ ਕੱਪ ਦੇ ਨਾਲ ਵੱਡਾ ਮਾਣ ਸਨਮਾਨ ਕੀਤਾ ਜਾਣਾ ਮੇਰੇ ਵੀਰੋ। ਔਰ ਜਿਹੜਾ ਪਹਿਲਾ ਇਨਾਮ ਸਕੂਟਰੀ ਪਲੱਸ ਕੱਪ ਹੈ, ਉਹ ਪਿੰਦਾ ਭਾਟੀ ਨਾਲ ਕਹਿੰਦੇ ਵੀ ਲਾਲੀ ਸਰਪੰਚ, ਇਹਨਾਂ ਵੱਲੋਂ ਦਿੱਤਾ ਜਾਵੇਗਾ। ਦੂਸਰਾ ਜਿਹੜਾ ਇਨਾਮ ਹੈ ਫਰਿੱਜ ਪਲੱਸ ਕੱਪ, ਉਹ ਚੈਂਪੀਅਨ ਕਿਲਿਆਂਵਾਲੀ ਵੱਲੋਂ, LCD ਜਿਹੜੀ ਹੈ ਉਹ ਸਨੀ ਸਾਡਾ ਭਰਾ ਕਿਲਿਆਂਵਾਲੀ, ਔਰ ਕੂਲਰ ਜਿਹੜਾ ਇਹ ਸੁਤੰਤਰ ਕਿਲਿਆਂਵਾਲੀ ਵੱਲੋਂ ਦਿੱਤਾ ਜਾਵੇਗਾ। ਸੋ ਐਨ ਕਹਿੰਦੇ ਵੀ ਸਾਰੇ ਵੱਡੇ ਮੱਲਾਂ ਨੇ ਬੱਲੇ ਬੱਲੇ ਕਰਵਾ ਦੇਣੀ ਹੈ। ਲੰਗਰ ਦੀ ਸੇਵਾ ਔਰ ਲਾਈਵ ਦੀ ਸੇਵਾ ਇਹ ਸਾਡਾ ਭਰਾ ਸ਼ਵਿੰਦਰ ਸਰਾਂ ਵੱਲੋਂ ਹੋਵੇਗੀ। ਕਾਪੀ ਦੀ ਸੇਵਾ ਤੇ ਸਾਡਾ ਭਰਾ ਧੀਰਾ ਮਾਖਾ ਹੋਵੇਗਾ। ਕੋਈ ਵੀ ਪੈਸਾ ਰੋਟੀ ਦਾ ਜਾਂ ਕੋਈ ਵੀ ਕਾਪੀ ਦਾ ਨਿੱਕਾ ਪੈਸਾ ਨਹੀਂ ਕੱਟਿਆ ਜਾਵੇਗਾ। ਬਾਜੀ ਜਿਹੜੀ ਹੈ ਉਹ Star Kabutarbaaz ਚੈਨਲ ਤੇ ਲਾਈਵ ਚੱਲੇਗੀ। ਉਧਰ ਕਹਿੰਦੇ ਵੀ ਸ਼ਵਿੰਦਰ ਸਰਾਂ, ਮਨੀ ਸਰਾਂ, ਸੋਨੀ ਸਰਾਂ, ਲਾਲੀ ਸਰਪੰਚ ਕਿਲਿਆਂਵਾਲੀ, ਪਿੰਦਾ ਭਾਟੀ ਚੈਂਪੀਅਨ ਕਿਲਿਆਂਵਾਲੀ, ਸਨੀ ਕਿਲਿਆਂਵਾਲੀ, ਸੁਤੰਤਰ ਕਿਲਿਆਂਵਾਲੀ, ਗੁਰਵਿੰਦਰ ਕਿਲਿਆਂਵਾਲੀ, ਨਾਲ ਕਹਿੰਦੇ ਵੀ ਮਨਪ੍ਰੀਤ ਧਾਲੀਵਾਲ। ਇਹਨਾਂ ਸਾਰੇ ਵੱਡੇ ਮੱਲਾਂ ਦਾ ਵੱਡਾ ਗਰੁੱਪ ਹੈ। ਐਨ ਮਿੱਤਰੋ, 10 ਮਈ 2026 ਨੂੰ ਬੱਲੇ ਬੱਲੇ ਹੋਵੇਗੀ ਕਿਲਿਆਂਵਾਲੀ ਧਰਤੀ ਤੇ। ਐਨ ਮਿੱਤਰੋ, ਤਰੀਕਾਂ ਜਿਹੜੀਆਂ ਨੇ ਨੋਟ ਕਰ ਲਿਓ। ਐਨ ਭਰਾਵਾਂ ਨੇ ਕੋਕੇ ਜਾਂਦੇ ਨੇ, ਸਿਰਾ ਹੋ ਜਾਣਾ।